ਡਰਾਮੇਬਾਜ਼ ਪਾਰਟੀ ਨੇ ਪਿੰਡ ਦੇ ਵਿੱਚ ਰੌਲਾ ਪਵਾਤਾ ਸੀਗਾ। ਅਸੀਂ ਬੇਨਤੀ ਕੀਤੀ ਐਮਐਲਏ ਸਾਹਿਬ ਬਲਕਾਰ ਸਿੰਘ ਸਿੱਧੂ ਨੂੰ ਰਾਮਪੁਰਾ ਫੂਲ ਤੋਂ ਵੀ ਅਸੀਂ ਜੀ ਸਚਾਈ ਦੀ ਸਚਾਈ ਇਹ ਤੋਂ ਸੱਚ ਕੱਢੋ, ਕੀ ਇਹਦਾ ਸਾਰਾ। ਮੈਨੂੰ ਕਹਿੰਦੇ ਵੀ ਧੱਕਾ ਕਰਾ ਰਿਹਾ ਵੋਟਾਂ ਦੇ ਪਿੱਛੇ ਕਰਕੇ, ਵੀ ਵੋਟਾਂ ਆਈਆਂ ਕਰਕੇ ਇਸ ਤੋਂ ਧੱਕਾ ਕਰਾਉਂਦਾ। ਇਸ ਕਰਕੇ ਇਹਦੀ ਜਾਂਚ ਕਰਾਈ ਗਈ ਹੈ, ਸਾਰੇ ਥਾਂ ਦੀ ਮਿਣਤੀ ਕਰਾਈ ਗਈ ਹੈ। ਸਾਰਿਆਂ ਨਾਲੋਂ ਸਭ ਤੋਂ ਵੱਧ ਵਧਾਈ ਦੇ ਪਾਤਰ ਆਹ ਮੁੰਡਾ ਕਾਕਾ, ਜਿਹਨੇ ਗਰੀਬ ਬੰਦੇ ਨੇ ਮਿਹਨਤ ਕਰਕੇ ਥਾਂ ਨੂੰ ਛੁਡਾਇਆ। ਵੀਹ ਸਾ ਵੀਹ ਪੱਚੀ ਸਾਲ ਹੋ ਗਏ ਸੀਗੇ ਬੰਦਿਆਂ ਦੇ, ਕਿਸੇ ਪੰਚਾਇਤ ਦੀ ਹਿੰਮਤ ਨਹੀਂ ਸੀ ਪਈ ਜੀ ਵੀ ਉਹਨੂੰ ਛੁਡਾਇਆ ਜਾਵੇ। ਤੇ ਇਹਨਾਂ
ਇਸ ਵੀਡੀਓ ਨੂੰ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸ਼ਹਿਰ ਰਾਮਪੁਰਾ ਫੂਲ ਦੇ ਇੱਕ ਪਿੰਡ ਵਿੱਚ ਪੰਚਾਇਤੀ ਜ਼ਮੀਨ ਨੂੰ ਲੈ ਕੇ ਉਸ ਤੇ ਕਬਜ਼ਾ ਕਰਨ ਦਾ ਇੱਕ ਮਾਮਲਾ ਸਾਹਮਣੇ ਆ ਰਿਹਾ ਹੈ। ਆਓ ਇਸ ਪੰਚਾਇਤੀ ਜ਼ਮੀਨ ਨਾਲ ਜੁੜੇ ਹੋਏ ਇਸ ਮਾਮਲੇ ਦੀ ਜਾਣਕਾਰੀ ਦੇ ਲਈ ਆਪਾਂ ਇਸ ਵੀਡੀਓ ਨੂੰ ਅੱਗੇ ਦੇਖਦੇ ਹਾਂ।
ਸਾਰੇ ਪਿੰਡ ਨੂੰ ਵਾਹਿਗੁਰੂ ਜੀ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਆਪਣਾ ਜੋ ਇਸ ਪਿੰਡ ਦਾ ਇੱਕ ਕੁਝ ਕੁ ਡਰਾਮੇਬਾਜ਼ ਪਾਰਟੀ ਨੇ ਪਿੰਡ ਦੇ ਵਿੱਚ ਰੌਲਾ ਪਵਾਤਾ ਸੀਗਾ, ਉਹਦੇ ਸੰਬੰਧ ਵਿੱਚ ਇਹਦੀ ਮਿਣਤੀ ਹੋਈ ਆ ਥਾਂ ਦੀ। ਤੇ ਕੁਝ ਕੁ ਬੰਦੇ ਪਿੰਡ ਦੇ ਇਹ ਗੱਲ ਕਹਿ ਰਹੇ ਸੀਗੇ ਵੀ ਐਮਐਲਏ ਤੇ ਝੂਠੇ ਇਲਜ਼ਾਮ ਲਾਉਂਦੇ ਸੀਗੇ, ਐਮਐਲਏ ਨੂੰ ਕਹਿੰਦੇ ਵੀ ਧੱਕਾ ਕਰਾ ਰਿਹਾ ਵੋਟਾਂ ਦੇ ਪਿੱਛੇ ਕਰਕੇ, ਵੀ ਵੋਟਾਂ ਆਈਆਂ ਕਰਕੇ ਇਸ ਤੋਂ ਧੱਕਾ ਕਰਾਉਂਦਾ। ਇਸ ਕਰਕੇ ਇਹਦੀ ਜਾਂਚ ਕਰਾਈ ਗਈ ਆ, ਸਾਰੇ ਥਾਂ ਦੀ ਮਿਣਤੀ ਕਰਾਈ ਗਈ ਆ। ਜੋ ਉਹ ਬੰਦਿਆਂ ਦਾ ਪਲਾਟ ਸੀਗਾ ਉਹਨੂੰ ਟੈਂਕੀ ਤੇ ਚੜਾਇਆ ਗਿਆ, ਝੂਠ ਬੋਲਿਆ ਗਿਆ ਸਾਰਾ ਵੀਡੀਓ ਦੇ ਵਿੱਚ ਵੀ ਐਮਐਲਏ ਸਾਹਿਬ ਧੱਕਾ ਕਰਾਉਂਦੇ ਆ। ਅਸੀਂ ਬੇਨਤੀ ਕੀਤੀ ਐਮਐਲਏ ਸਾਹਿਬ ਬਲਕਾਰ ਸਿੰਘ ਸਿੱਧੂ ਨੂੰ ਰਾਮਪੁਰਾ ਫੂਲ ਤੋਂ ਵੀ ਅਸੀਂ ਜੀ ਸਚਾਈ ਦੀ ਸਚਾਈ ਇਹ ਤੋਂ ਸੱਚ ਕੱਢੋ, ਕੀ ਇਹਦਾ ਸਾਰਾ। ਜਦੋਂ ਇਹਦੀ ਮਿਣਤੀ ਕੀਤੀ ਗਈ ਤੇ ਦੋ ਢਾਈ ਕਨਾਲਾਂ ਇਹਦੀਆਂ ਸਿਵੇ ਦੀਆਂ ਨਿਕਲੀਆਂ ਤੇ ਇੱਕ ਛੱਬੀ ਮਰਲੇ ਸ਼ਾਮਲਾਟ ਦੇ ਨਿਕਲੇ, ਜਿਹੜੀ ਪੰਚਾਇਤੀ ਜ਼ਮੀਨ ਹੈ ਉਹਨਾਂ ਦੇ ਸੱਤ ਮਰਲਿਆਂ ਦਾ ਪਲਾਟ ਅਸੀਂ ਪਾਸੇ ਛੱਡਤਾ ਜੀ ਮਿਣਤੀ ਕਰਾ ਕੇ। ਇਹਦੇ ਵਿੱਚ ਢਾਈ ਸੌ ਬੂਝਾ ਲਾਇਆ ਗਿਆ, ਲਿਆ ਕੇ ਪੌਦਾ ਸਾਰਾ ਨਵਾਂ, ਜਾਮਣ, ਅਮਰੂਦ, ਟਾਹਲੀਆਂ ਤੇ ਨਿੰਮਾਂ ਸਾਰਾ ਦਰਖਤ ਲਾਏ ਗਏ ਆ। ਸਾਰਿਆਂ ਨਾਲੋਂ ਸਭ ਤੋਂ ਵੱਧ ਵਧਾਈ ਦੇ ਪਾਤਰ ਆਹ ਮੁੰਡਾ ਕਾਕਾ, ਜਿਹਨੇ ਗਰੀਬ ਬੰਦੇ ਨੇ ਮਿਹਨਤ ਕਰਕੇ ਥਾਂ ਨੂੰ ਛੁਡਾਇਆ। ਵੀਹ ਸਾ ਵੀਹ ਪੱਚੀ ਸਾਲ ਹੋ ਗਏ ਸੀਗੇ ਬੰਦਿਆਂ ਦੇ, ਕਿਸੇ ਪੰਚਾਇਤ ਦੀ ਹਿੰਮਤ ਨਹੀਂ ਸੀ ਪਈ ਜੀ ਵੀ ਉਹਨੂੰ ਛੁਡਾਇਆ ਜਾਵੇ। ਤੇ ਇਹਨਾਂ ਨੇ ਕਿਸੇ ਲਾਲਚ ਤੋਂ ਕਿਸੇ ਗੱਲ ਤੋਂ ਬਿਨਾਂ ਚਾਗਾ ਚੱਕਿਆ ਤੇ ਇਹ ਥਾਂ ਛੁਡਾਇਆ। ਇਹ ਕਹਿੰਦੇ ਜੀ ਵੀ ਅਸੀਂ ਥਾਂ ਰੋਕਣਾ ਵੀ ਨਹੀਂ, ਇੱਥੇ ਪਿੰਡ ਦੇ ਵਿੱਚ ਬਾਤ ਉਠਾਈ ਗਈ ਵੀ ਇਹ ਗਰੀਬ ਬੰਦੇ ਨੂੰ ਥਾਂ ਰਕਾਉਂਦੇ ਆ। ਆਹ ਪਿੱਛੇ ਵੀ ਦਿਖਾਇਆ ਜਾਵੇ ਸਾਰਾ ਬਗਲ ਮਾਰ ਕੇ ਪੰਚਾਇਤ ਨੇ ਆਪਦੇ ਹੱਕ 'ਚ ਕਰਕੇ ਬੂਝੇ ਲਾਤੇ ਪੌਦੇ ਦੇ 'ਚ ਤੇ ਜਾਮਣ ਤੇ ਅਮਰੂਦ 'ਚ ਮੇਨ ਦਰਖਤ ਲਾਇਆ ਗਿਆ ਵੀ ਕੱਲ੍ਹ ਨੂੰ ਜੇ ਇਹ ਹੁੰਦੇ ਵੀ ਆ ਤੇ ਠੇਕੇ ਤੇ ਦਿੱਤੇ ਜਾਇਆ ਕਰਨਗੇ। ਇਸ ਕਰਕੇ ਹੀ ਸਾਰੇ ਪਿੰਡ ਨੇ ਸਾਡਾ ਸਾਥ ਦਿੱਤਾ। ਜਦੇ ਮਿਹਨਤੀ ਹੋਈ ਸਾਰਾ ਪਿੰਡ ਖੁਸ਼ ਸੀਗਾ, ਉਹ ਕਹਿੰਦੇ ਠੀਕ ਆ, ਸੱਚਾਈ ਤੁਸੀਂ ਸਾਹਮਣੇ ਲਿਆਤੀ, ਬਹੁਤ ਵਧੀਆ ਕੰਮ ਕੀਤਾ। ਲੋਕਾਂ ਨੇ ਸਾਰਿਆਂ ਨੇ ਸਾਰੀ ਪਾਰਟੀ ਨੂੰ ਐਮਐਲਏ ਸਾਹਿਬ ਨੂੰ ਵਧਾਈ ਦਿੱਤੀ। ਤੇ ਮੈਂ ਕੁਝ ਕੁ ਬੰਦੇ ਜਿਹੜੇ ਜਲਾਲ ਦੇ ਆ ਡਰਾਮੇਬਾਜ਼, ਉਹਨਾਂ ਨੂੰ ਬੇਨਤੀ ਕਰਦਾ ਵੀ ਅੱਦੂ ਬਾਅਦ ਹੱਕ ਸੱਚ ਦੀ ਗੱਲ ਕਰੋ ਪਿੰਡ ਦੇ ਵਿੱਚ, ਡਰਾਮੇਬਾਜ਼ੀ ਤੋਂ ਬਾਅਦ ਕਰੋ। ਉਹਨਾਂ ਨੇ ਤਿੰਨ ਚਾਰ ਕੰਮ ਕੀਤੇ ਆ ਪਿੰਡ ਦੇ ਵਿੱਚ, ਤਿੰਨੇ ਚਾਰੇ ਡਰਾਮੇਬਾਜ਼ੀ 'ਚ ਕੀਤੇ ਆ। ਉਹਨਾਂ ਨੂੰ ਇਹੀ ਬੇਨਤੀ ਆ, ਸਾਡੇ ਸਾਥੀ ਆ, ਸਾ- ਸਾਡੇ ਨਾਲ ਥੋੜ੍ਹੇ ਗੁੱਸੇ ਗਿਲੇ ਚੱਲਦੇ ਆ ਐਮਐਲਏ ਸਾਹਿਬ ਨਾਲ, ਉਹਨਾਂ ਨੂੰ ਇਹੀ ਬੇਨਤੀ ਹੈ ਵੀ ਵੀਰ ਮੇਰੇ, ਉਦੋਂ ਬਾਅਦ ਡਰਾਮੇਬਾਜ਼ੀ ਪਿੰਡ 'ਚ ਨਾ ਕੀਤੀ ਜਾਵੇ, ਸ- ਸਾਰਾ ਕੰਮ ਸੱਚ ਹੱਕ ਦਾ ਕਰਿਆ ਕਰੋ। ਵਾਹਿਗੁਰੂ ਖਾਲਸਾ, ਵਾਹਿਗੁਰੂ
ਵਾਹਿਗੁਰੂ। ਸਾਰੇ ਨਗਰ ਨਿਵਾਸੀਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਤੇ ਸਭ ਤੋਂ ਵੱਧ ਧੰਨਵਾਦ ਕਰਦੇ ਹਾਂ ਸਾਡੇ ਹਲਕਾ ਵਿਧਾਇਕ ਬਲਕਾਰ ਸਿੰਘ ਸਿੱਧੂ ਜੀ ਦਾ, ਜਿਨ੍ਹਾਂ ਨੇ ਸੱਚ ਦੀ ਆਵਾਜ਼ ਉਠਾ ਕੇ ਸਾਡੇ ਪਿੰਡ ਨੂੰ ਤਿੰਨ ਚਾਰ ਕਨਾਲਾਂ ਜ਼ਮੀਨ ਕਢਾ ਕੇ ਦਿੱਤੀ ਆ, ਉਸ ਵਿੱਚ ਪੌਦੇ ਲਾਤੇ। ਜਿਹੜਾ ਸਿਵਿਆਂ ਦਾ ਥਾਂ ਉਹ ਸਿਵਿਆਂ ਨੂੰ ਦਿੱਤਾ ਜਾਊਗਾ, ਜਿਹੜਾ ਦੂਜਾ ਪਿੰਡ ਦਾ ਥਾਂ ਉਹਦੇ ਵਿੱਚ ਕੋਈ ਚੰਗਾ ਕੰਮ ਕਰਕੇ ਉਹਦੇ ਵਿੱਚ ਕੋਈ ਜੇ ਲੋਕ ਕਹਿਣਗੇ, ਜਿਵੇਂ ਕਹਿਣਗੇ, ਉਹਦੇ 'ਚ ਉਹ ਬਣਾਇਆ ਜਾਊਗਾ। ਅਸੀਂ ਕਿਸੇ ਨੂੰ ਇਹ ਥਾਂ ਅਸੀਂ ਨੱਪਣ ਕੇ ਖੁਸ਼ ਨਹੀਂ ਗੇ। ਅਸੀਂ ਤਾਂ ਕਹਿੰਦੇ ਪਿੰਡ ਦਾ ਥਾਂ ਪਿੰਡ ਨੂੰ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇਹ ਜਿਹੜੀ ਕਾਰਵਾਈ ਹੋਈ ਹੈ ਜੀ ਇਸ ਥਾਂ ਦੀ, ਉਸ ਥਾਂ ਦੇ ਵਿੱਚ ਅ, ਮਤਲਬ ਸਾਰੇ ਪਿੰਡ ਦੇ ਸਹਿਯੋਗ ਨਾਲ ਹੀ ਇਹ ਇਹ ਕੰਮ ਨੇਪਰੇ ਚੜ੍ਹਿਆ। ਸਾਰੇ ਪਿੰਡ ਦਾ ਅਸੀਂ ਧੰਨਵਾਦ ਕਰਦੇ ਹਾਂ। ਠੀਕ ਹੈ ਜੀ, ਪਿੰਡ ਦੇ ਮੋਹਤਬਾਰ ਜਿੰਨੇ ਵੀ ਬੰਦੇ ਆ, ਅਸੀਂ ਸਾਰੇ ਪਿੰਡ ਦੇ ਮੋਹਤਬਾਰ ਬੰਦਿਆਂ ਦਾ ਧੰਨਵਾਦ ਕਰਦੇ ਹਾਂ, ਸਾਰੀ ਆਮ ਆਦਮੀ ਪਾਰਟੀ ਤੇ ਉਦੋਂ ਬਾਅਦ ਸਾਡੇ ਵਿਧਾਇਕ ਬਲਕਾਰ ਸਿੰਘ ਸਿੱਧੂ ਜੀ, ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਇਹ ਕੰਮ ਨੇਪਰੇ ਚੜ੍ਹਾਇਆ, ਮਤਲਬ ਸੱਚ ਦਾ ਸਾਥ ਦਿੱਤਾ ਤੇ ਇਹ ਕੰਮ ਸਿਰੇ ਚੜ੍ਹਿਆ ਇਹ। ਤੇ ਭਗਵੰਤ ਸਿੰਘ ਮਾਨ ਜੀ, ਉਹਨਾਂ ਦੀ ਸ- ਉਹਨਾਂ ਦਾ ਧੰਨਵਾਦ ਕਰਦੇ ਹਾਂ, ਮਤਲਬ ਜਿਨ੍ਹਾਂ ਦੀਆਂ ਗਾਈਡਲਾਈਨਾਂ ਸੀਗੀਆਂ ਕਿ ਜੋ ਵੀ ਇਹ ਸਾਂਝੇ ਥਾਂ ਕੋਈ ਅ, ਦੱਬਦੇ ਆ, ਸਰਮਾਏਦਾਰ ਦੱਬਦੇ ਆ, ਉਹ ਛੁਡਵਾਏ ਜਾਣ, ਤੇ ਇਹ ਥਾਂ ਉਹਨਾਂ ਦੀ ਬਦੌਲਤ ਉਹਨਾਂ ਦੀ ਸਰਕਾਰ ਨੇ ਇਹ ਛੁਡਵਾਇਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ, ਸਾਰੇ ਪਿੰਡ ਦਾ ਧੰਨਵਾਦ ਕਰਦੇ ਹਾਂ।